ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਣ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਬਾਬਾ ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਦੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਣ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਣ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਵੋ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਬਾਬਾ ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਦੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਵੋ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਬਾਬਾ ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਦੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਵੋ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਬਾਬਾ ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਦੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਵੋ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਬਾਬਾ ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਦੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਵੋ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਬਾਬਾ ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਦੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਵੋ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਬਾਬਾ ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਦੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਵੋ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਬਾਬਾ ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਦੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਵੋ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਬਾਬਾ ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਦੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਓ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ। ਓਮ ਕਹਿ ਕੇ ਬੈਠੇ ਆਸਣ, ਜਨਮ ਜਨਮ ਕੇ ਪਾਪ ਵਿਨਾਸ਼ਨ। ਆਸਣ ਬਹਿ ਕੇ ਧਿਆਨ ਲਗਾਓ, ਮਨ ਇੱਛੇ ਸਾਰੇ ਫਲ ਪਾਵੋ। ਇੱਕ ਮਨ ਹੋ ਕੇ ਪਰੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣੀ ਕੇ ਜੋ ਨੰਦ, ਹਿਰਦੇ ਮੇ ਧਾਰੋ ਸ਼੍ਰੀ ਚੰਦ। ਸ਼੍ਰੀ ਚੰਦ ਦਾ ਧਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਦੇ ਸਾਰੇ ਰੋਗ ਨਸਾਵਤ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪਰੇ ਤਰੇ ਭਵ ਸਾਗਰ। ਪਾਠ ਕਰੇਗਾ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਕਾਮ। ਭਗਤ ਪ੍ਰੇਮ ਸੇ ਪਰੇ ਪਰਾਵੇ, ਨਿਸ਼ਚੈ ਕਰ ਅਮਰ ਪਦ ਪਾਵੇ।